ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਫਰਕ ਤਾਂ ਪੈ ਗਿਆ। ਤਾਂ ਇਸ ਪ੍ਰੋਗਰਾਮ ਦੇ ਵਿੱਚ ਅੱਡ ਅੱਡ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ ਤੇ ਅੱਜ ਦਾ ਅਹਿਮ ਮੁੱਦਾ ਬੇਹੱਦ ਹੀ ਇੰਪੋਰਟੈਂਟ ਹੈ, ਕਿਉਂਕਿ ਪੰਜਾਬੀਅਤ ਦੇ ਨਾਲ ਇਹ ਮੁੱਦਾ ਜੁੜਿਆ ਹੋਇਆ ਹੈ। ਤਾਂ ਇਸ ਦੇ ਵਿੱਚ ਤੁਹਾਡੀ ਰਾਏ ਵੀ ਸਾਡੇ ਨਾਲ ਬੇਹੱਦ ਜੋ ਹੈ ਤੁਸੀਂ ਰਾਏ ਸਾਂਝੀ ਜ਼ਰੂਰ ਕਰਿਓ, ਕਿਉਂਕਿ ਬੇਹੱਦ ਕੀਮਤੀ ਤੁਹਾਡੀ ਰਾਏ ਹੈ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਪੰਜਾਬੀਆਂ ਨੂੰ ਫਰਕ ਤਾਂ ਪੈ ਗਿਆ। ਫਰਕ ਇਸ ਲਈ ਪੈ ਗਿਆ ਕਿਉਂਕਿ ਹੁਣ ਪੰਥ ਦੇ ਵਿੱਚ ਵੱਡਾ ਭੁਚਾਲ ਆਇਆ ਹੈ। ਭੁਚਾਲ ਆਉਣ ਦਾ ਕਾਰਨ ਕੀ ਹੈ, ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਪੰਥਕ ਪਾਰਟੀ ਹੈ ਉਹਨਾਂ ਦੇ ਵੱਲੋਂ ਇਸ ਦੇ ਵਿੱਚ ਬੀਜੇਪੀ ਦੇ ਨਾਲ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਗਿਆ। ਤਾਂ damdami_taksal ਜਿਨ੍ਹਾਂ ਦੇ ਮੁਖੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਭਖ ਚੁੱਕੀ ਹੈ। ਅਜਿਹੇ ਦੇ ਵਿੱਚ ਇਸ ਮੁੱਦੇ ਉੱਤੇ ਵਿਚਾਰ ਵਟਾਂਦਰਾ ਕਰਨਾ ਬੇਹੱਦ ਜ਼ਰੂਰੀ ਹੈ, ਤੁਹਾਡੀ ਰਾਏ ਵੀ ਜ਼ਰੂਰੀ ਹੈ। ਇਸ ਦੇ ਨਾਲ ਗੱਲਬਾਤ ਕਰਾਂਗੇ ਦਿਲਜੀਤ ਦੁਸਾਂਝ ਨੂੰ ਵੀ ਲੈ ਕੇ, ਜਿਨ੍ਹਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਤੇ ਨਾਲ ਹੀ ਹੁਣ ਰਵਨੀਤ ਸਿੰਘ ਬਿੱਟੂ ਜੋ ਨੇ ਉਹਨਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਦਿਲਜੀਤ ਦੁਸਾਂਝ ਦਾ ਕਿ ਕਿਸ ਤਰੀਕੇ ਦੇ ਨਾਲ ਦਿਲਜੀਤ ਦੁਸਾਂਝ ਜੋ ਨੇ ਉਹਨਾਂ ਦਾ ਜੋ ਹੈ ਨੋਟਿਸ ਭੇਜਿਆ ਗਿਆ ਸੀ ਤੇਲੰਗਾਨਾ ਸਰਕਾਰ ਦੇ ਵੱਲੋਂ, ਤਾਂ ਸਮਰਥਨ ਕੀਤਾ ਗਿਆ ਬੀਜੇਪੀ ਦੇ ਵੱਲੋਂ ਕਿ ਅਸੀਂ ਤਾਂ ਦਿਲਜੀਤ ਦੁਸਾਂਝ ਦੇ ਨਾਲ ਸਟੈਂਡ ਕਰਦੇ ਹਾਂ। ਤੇ ਹੋਰ ਕੀ ਕੁਝ ਇਸ ਮਾਮਲੇ ਦੇ ਵਿੱਚ ਹੋ ਰਿਹਾ ਉਹ ਵੀ ਜਾਣਾਂਗੇ ਪ੍ਰੋਗਰਾਮ ਦੇ ਵਿੱਚ। ਫਿਲਹਾਲ ਦੋਵੇਂ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ, ਵਿਚਾਰ ਵਟਾਂਦਰਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਤੇ ਹਮਦਰਦ ਟੀਵੀ ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਵਿਵੇਕ, ਤਾਂ ਸਭ ਤੋਂ ਵੱਡਾ ਮੁੱਦਾ ਅੱਜ ਦਾ ਕਿ ਮਹਾਰਾਸ਼ਟਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁਣ ਚੋਣਾਂ ਹੋਣਗੀਆਂ, ਅਜਿਹੇ ਦੇ ਵਿੱਚ ਜੋ damdami_taksal ਦੇ ਮੁਖੀ ਨੇ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਐਲਾਨ ਕਰਨ ਤੋਂ ਬਾਅਦ ਹੁਣ ਸਿਆਸਤ ਭਖ ਚੁੱਕੀ ਹੈ। ਪੰਥਕ ਪਾਰਟੀਆਂ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ, ਐਸਜੀਪੀਸੀ, ਹਰ ਕਿਸੇ ਦੇ ਵੱਲੋਂ ਨਿਖੇਧੀ ਕੀਤੀ ਜਾ ਰਹੀ ਕਿ ਅਜਿਹਾ ਬਿਆਨ ਕਿਵੇਂ ਦਿੱਤਾ ਜਾ ਸਕਦਾ ਹੈ, ਬੀਜੇਪੀ ਦਾ ਸਮਰਥਨ ਕਿਵੇਂ ਉਹਨਾਂ ਦੇ ਵੱਲੋਂ ਦਿੱਤਾ ਜਾ ਸਕਦਾ ਹੈ। ਕੀ ਵਿਚਾਰ ਹੈ?
ਜੀ ਬਿਲਕੁਲ, ਇਸ ਵੇਲੇ ਦੋ ਸਟੇਟਸ ਦੇ ਵਿੱਚ ਚੋਣਾਂ ਨੇ ਤੇ 8 ਤੋਂ ਵੱਧ ਸੂਬਿਆਂ ਦੇ ਵਿੱਚ ਬਾਈ ਇਲੈਕਸ਼ਨ ਚੱਲ ਰਹੇ ਨੇ। ਕੱਲ ਪੰਜਾਬ ਦੇ ਵਿੱਚ ਵੀ ਜਿਹੜਾ ਜਿਮਨੀ ਚੋਣਾਂ ਉਹ ਹੋਣੀਆਂ ਨੇ 4 ਹਲਕਿਆਂ ਦੇ ਵਿੱਚ। ਸੋ ਮਹਾਰਾਸ਼ਟਰ ਤੇ ਝਾਰਖੰਡ ਇਹ ਦੋ ਮੁੱਖ ਸੂਬੇ ਨੇ ਜਿੱਥੇ ਚੋਣਾਂ ਚੱਲ ਰਹੀਆਂ ਨੇ। 13 ਤਰੀਕ ਨੂੰ ਇੱਕ ਸੈਗਮੈਂਟ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ ਤੇ ਕੱਲ 20 ਦੇ ਤਰੀਕ ਨੂੰ ਜਿਹੜਾ ਆ ਚੋਣਾਂ ਹੋਣੀਆਂ ਨੇ। ਪਰ ਇਸ ਦੇ ਦਰਮਿਆਨ damdami_taksal ਦੇ ਆਗੂ ਹਰਨਾਮ ਸਿੰਘ ਧੁੰਨਾ, ਜਿਨ੍ਹਾਂ ਨੂੰ ਹਰਨਾਮ ਸਿੰਘ ਖਾਲਸਾ ਵੀ ਕਿਹਾ ਜਾਂਦਾ ਆ, ਉਹਨਾਂ ਦਾ ਇੱਕ ਸਟੇਜ ਤੇ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਭਾਜਪਾ ਨੂੰ ਸਮਰਥਨ ਦੇਣਾ, ਭਾਜਪਾ ਦੀ ਜਿਹੜੀ ਗੱਠਜੋੜ ਦੀ ਸਰਕਾਰ ਹੈ ਉੱਥੇ ਸ਼ਿੰਦੇ ਉਹਨਾਂ ਦੇ ਨਾਲ, ਉਸ ਨੂੰ ਸਮਰਥਨ ਦੇਣ ਦੀ ਗੱਲ ਕਰਨਾ ਤੇ ਕਹਿਣਾ ਕਿ ਇਹਨਾਂ ਨੇ ਸਿੱਖਾਂ ਦੇ ਮੁੱਦੇ ਜਿਹੜਾ ਨੇ ਉਹ ਹੱਲ ਕੀਤੇ ਨੇ, ਸਿੱਖਾਂ ਦੇ ਲਈ ਬਹੁਤ ਸਾਰੀਆਂ ਨੀਤੀਆਂ ਲੈ ਕੇ ਆਏ ਨੇ, ਉਹ ਸਾਰਾ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਖੜ ਗਿਆ। ਖੜ ਇਸ ਕਰਕੇ ਗਿਆ ਹੈ ਕਿ ਜਿਹੜਾ ਧੁੰਮਾ ਸਾਹਿਬ ਨੇ ਉਹ ਇੱਕ ਅਜਿਹੀ ਸੰਸਥਾ ਦੇ ਆਗੂ ਨੇ ਜਿਹਦਾ ਇਤਿਹਾਸ 300 ਸਾਲ ਪੁਰਾਣਾ ਹੈ। ਜਿਹੜੀ ਸੰਸਥਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਬਣਾਈ ਗਈ ਸੀ ਜਾਂ ਉਹਨਾਂ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਸੰਸਥਾ ਦਾ ਇੱਕ ਅਜਿਹੀ ਪਾਰਟੀ ਦੇ ਨਾਲ ਖੜਨਾ ਜਿਹਦਾ ਪੰਜਾਬ ਵਿਰੋਧ ਕਰਦਾ ਆ ਰਿਹਾ, ਤੇ ਉਹਦੇ ਨਾਲ ਫਿਰ ਸਵਾਲ ਤਾਂ ਖੜੇ ਹੋਣਗੇ ਕਵਿਤਾ, ਤੇ ਫਰਕ ਵੀ ਫਿਰ ਪੈ ਗਿਆ। ਤੇ ਫਰਕ ਪੈ ਗਿਆ। SGPC ਨੇ ਪੱਲਾ ਝਾੜ ਲਿਆ, SGPC ਨੇ ਵਿਰੋਧ ਵੀ ਕਰਤਾ ਹੈ ਕਿ ਭਾਈ ਧੁੰਮਾ ਸਾਹਿਬ ਨੂੰ ਇਹ ਸਭ ਨਹੀਂ ਕਰਨਾ ਚਾਹੀਦਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਬਿਆਨ ਆ ਗਿਆ ਕਿ ਧੁੰਮਾ ਸਾਹਿਬ ਦਾ ਇਹ ਆਪਣਾ ਨਿੱਜੀ ਹੈ ਤੇ ਧੁੰਮਾ ਸਾਹਿਬ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਹਾਲਾਂਕਿ ਇਹਦੇ ਵਿੱਚ ਵੀ ਦੋ ਤਿੰਨ ਅੱਗੇ ਸੈਗਮੈਂਟ ਬਣ ਜਾਂਦੇ ਆ, ਆਪਾਂ ਧੁੰਮਾ ਸਾਹਿਬ ਤੇ ਆਈਏ, ਉਸ ਤੋਂ ਪਹਿਲਾਂ ਆਪਾਂ damdami_taksal ਦਾ ਵੀ ਜ਼ਿਕਰ ਕਰ ਲਈਏ। ਮੈਂ ਪਹਿਲਾਂ ਵੀ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ ਜਥੇਬੰਦੀ ਹੈ। ਇੱਕ ਸਮੇਂ ਇਸ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਰਹਿ ਚੁੱਕੇ ਇਸ ਜਥੇਬੰਦੀ ਦੇ ਆਗੂ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਇਸ ਜਥੇਬੰਦੀ ਦੇ ਆਗੂ ਸੀਗੇ ਤਾਂ ਫਿਰ ਇਹ ਜਥੇਬੰਦੀ ਪੰਜਾਬ ਦੇ ਨਾਲ ਕਿੱਦਾਂ ਸਟੈਂਡ ਕੀਤੀ ਹੈ, ਇਹਦਾ ਵੀ ਆਪਣਾ ਇੱਕ ਸ਼ਾਨ ਮਤਾ ਇਤਿਹਾਸ ਹੈ, ਚਾਹੇ ਉਹ ਅਨੰਦਪੁਰ ਸਾਹਿਬ ਮਤਾ ਹੋਵੇ ਜਿਹਨੂੰ ਆਪਾਂ ਅਨੰਦਪੁਰ ਰੈਜ਼ੋਲੂਸ਼ਨ ਕਹਿ ਦਿੰਦੇ ਆ, ਜਿਸ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੀ ਬੋਲੀ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ ਇੱਕ ਅਹਿਮ ਮੁੱਦੇ ਜਿਹੜੇ ਨੇ ਮੰਨੇ ਗਏ ਨੇ। ਤੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਉਹੀ ਹੈ ਜਿਹਨੇ ਸੰਸਦ ਦੇ ਵਿੱਚ ਬਹੁਤ ਵੱਡੇ ਧਮਾਲ ਵੀ ਪਵਾਏ ਸੀਗੇ, ਜਿਸ ਦੇ ਕਰਕੇ ਪੰਜਾਬ ਦੇ ਨਾਲ ਬਹੁਤ ਸਾਰੇ ਵਿਵਾਦ ਵੀ ਖੜੇ ਹੋਏ। ਤੇ ਪੰਜਾਬ ਸੂਬਾ ਮੋਰਚਾ, ਉਹਦੇ ਵਿੱਚ ਵੀ damdami_taksal ਦਾ ਬਹੁਤ ਵੱਡਾ ਰੋਲ ਰਿਹਾ ਹੈ। ਤੇ ਇਹ ਸਾਰੀਆਂ ਜਿਹੜੀ ਦਮਦਮੀ ਟਕਸਾਲ ਦਾ ਪੰਜਾਬ ਦੇ ਹਰ ਇੱਕ ਮੁੱਦੇ ਦੇ ਉੱਤੇ, ਹਰ ਇੱਕ ਸੰਘਰਸ਼ ਦੇ ਵਿੱਚ ਬਹੁਤ ਅਹਿਮ ਰੋਲ ਰਿਹਾ ਹੈ। ਇਹ ਉਸ ਜਥੇਬੰਦੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਹਾਲਾਂਕਿ ਇਹਨਾਂ ਦੇ ਜਥੇਬੰਦੀ ਦੇ ਆਗੂ ਬਣਨ ਦੇ ਪਿੱਛੇ ਵੀ ਬਹੁਤ ਸਾਰੇ ਕੰਟਰੋਵਰਸੀਜ਼ ਨੇ ਕਿ ਜਿਹੜਾ SGPC ਹੈ ਉਸ ਦੇ ਵੱਲੋਂ ਬਾਬਾ ਰਾਮ ਸਿੰਘ ਉਹਨਾਂ ਨੂੰ ਜਿਹੜਾ ਜਥੇਬੰਦੀ ਦਾ ਆਗੂ ਬਣਾਇਆ ਗਿਆ ਸੀ, ਦਸਤਾਰਬੰਦੀ ਉਹਨਾਂ ਦੀ ਕੀਤੀ ਗਈ ਸੀ, ਪਰ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਚਾਹੇ ਉਹ SGPC ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ। ਬੇਸ਼ੱਕ ਉਹਨਾਂ ਨੇ ਬਾਬਾ ਰਾਮ ਸਿੰਘ ਉਹਨਾਂ ਨੂੰ ਦਮਦਮੀ ਟਕਸਾਲ ਦਾ ਆਗੂ ਬਣਾਇਆ ਸੀ, ਪਰ ਨੇੜਤਾ ਉਹਨਾਂ ਦੀਆਂ ਹਰਨਾਮ ਸਿੰਘ ਹੋਰਾਂ ਦੇ ਨਾਲ ਜ਼ਿਆਦਾ ਸੀਗੀਆਂ। ਠੀਕ ਹੈ, ਤੇ ਮੈਂ ਤੁਹਾਨੂੰ ਦੱਸਦਾ ਕਿ ਇੱਕ ਸਿੱਖ ਸਮਾਜ ਮਹਾਰਾਸ਼ਟਰ ਦੀ ਜਥੇਬੰਦੀ ਹੈ, ਧੁੰਮਾ ਸਾਹਿਬ ਉਸ ਜਥੇਬੰਦੀ ਦੇ ਵਿੱਚ ਸ਼ਾਮਿਲ ਹੁੰਦੇ ਨੇ, ਉਸ ਜਥੇਬੰਦੀ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਮਹਾਰਾਸ਼ਟਰ ਦੇ ਪ੍ਰੈਸ ਕਲੱਬ ਦੇ ਵਿੱਚ। ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ, ਕਿਉਂਕਿ ਕੱਲ ਚੋਣਾਂ ਹੋਣੀਆਂ ਨੇ, ਤਾਂ ਸਿੱਧਾ ਸਿੱਧਾ ਸਮਰਥਨ ਭਾਜਪਾ ਨੂੰ ਦੇ ਦਿੰਦੇ ਨੇ। ਇੱਥੋਂ ਇੱਕ ਗੱਲ ਤਾਂ ਸਮਝ ਆ ਗਈ ਕਿ ਜਿਹੜੇ ਬੰਦੇ ਅੱਜ ਮਹਾਰਾਸ਼ਟਰ ਦੇ ਵਿੱਚ ਭਾਜਪਾ ਨੂੰ ਸਮਰਥਨ ਦੇ ਰਹੇ ਨੇ, ਉਹ ਪੰਜਾਬ 'ਚ ਵੀ ਦੇਣਗੇ 2027 'ਚ, ਕਵਿਤਾ। ਭਾਜਪਾ ਜੋ ਬਿਆਨ ਦੇ ਰਹੀ ਹੈ ਕਿ 2027 'ਚ ਪੰਜਾਬ 'ਚ ਸਰਕਾਰ ਬਣਾਵਾਂਗੇ, ਤੇ ਭਾਜਪਾ ਇਹ ਵੀ ਜਾਣਦੀ ਹੈ ਕਿ ਪੰਜਾਬ ਦੇ ਵਿੱਚ ਜੇਕਰ ਰਾਜ ਕਰਨਾ ਹੈ ਜਾਂ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣਾ ਹੈ, ਤਾਂ ਰਾਸਤਾ ਫਿਰ ਪੰਥ ਦੇ ਵਿੱਚੋਂ ਜਾਂਦਾ ਹੈ।
ਮਤਲਬ ਇਨਡਾਇਰੈਕਟਲੀ ਕਹਿ ਸਕਦੇ ਹਾਂ 2027 ਦੀ ਤਿਆਰੀ ਇਹਨਾਂ ਨੇ ਕਰ ਲਈ ਹੈ।
2027 ਦੀ ਤਿਆਰੀ ਤਾਂ ਬੜੇ ਲੰਬੇ ਚਿਰ ਤੋਂ ਚੱਲਦੀ ਹੈ। ਹੁਣ ਇਹ ਜਿਹੜੀ ਇਹਨਾਂ ਦੇ ਬਿਆਨ ਨੇ ਜਾਂ ਫਿਰ ਜੋ ਇਹਨਾਂ ਨੇ ਸਮਰਥਨ ਦਿੱਤਾ ਹੈ, ਉਹ ਪੰਜਾਬ 'ਚ ਬਹੁਤ ਬੜੇ ਸਵਾਲ ਜਿਹੜਾ ਉਹ ਖੜੇ ਕਰ ਗਿਆ। ਉਹ ਇਸ ਕਰਕੇ ਖੜੇ ਕਰ ਗਿਆ ਕਿ ਇਸ ਵੇਲੇ ਪੰਜਾਬ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਖੋਰੇ ਲਾਉਣ ਦੀਆਂ ਜਿਹੜੀਆਂ, ਕਵਿਤਾ, ਸਕੀਮਾਂ ਨੇ ਉਹ ਚੱਲ ਰਹੀਆਂ ਨੇ, ਚਾਹੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ। ਅੱਜ ਵਿਧਾਨ ਸਭਾ ਹਰਿਆਣਾ ਦੇ ਸੈਸ਼ਨ ਦਾ ਆਖਰੀ ਦਿਨ ਸੀਗਾ। ਨਾਇਬ ਸਿੰਘ ਸੈਣੀ ਉਹਨਾਂ ਨੇ ਐਸਵਾਈਐਲ ਦਾ ਮੁੱਦਾ ਬੜਾ ਗੱਜ-ਵੱਜ ਕੇ ਚੱਕਿਆ ਬਹੁਤ ਵੱਡੇ ਪੱਧਰ ਤੇ ਕਿ ਪੰਜਾਬ ਤੋਂ ਪਾਣੀ ਲੈਣਾ ਹੈ, ਹਰਿਆਣਾ ਪੰਜਾਬ ਦੇ ਹਰਿਆਣਾ ਦੇ ਕਿਸਾਨਾਂ ਦੇ ਨਾਲ ਪੰਜਾਬ ਵਿਤਕਰਾ ਕਰ ਰਿਹਾ ਹੈ। ਐਸਵਾਈਐਲ ਦਾ ਕਹਿੰਦੇ ਪਾਣੀ ਸਭ ਤੋਂ ਜ਼ਿਆਦਾ ਹਰਿਆਣੇ ਦੇ ਕਿਸਾਨ ਨੂੰ ਲੋੜ ਹੈ। ਪਹਿਲਾ ਮੁੱਦਾ। ਦੂਸਰਾ ਮੁੱਦਾ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਹਾਲ ਬਣਿਆ ਹੋਇਆ ਉਹ। ਤੀਸਰਾ ਸਭ ਤੋਂ ਅਹਿਮ ਮੁੱਦਾ ਪੰਜਾਬ ਦਾ ਦਿਲ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ, ਤੇ ਚੰਡੀਗੜ੍ਹ ਦੀ ਜ਼ਮੀਨ ਦੇ ਉੱਤੇ ਲੱਗਾ ਟੱਕ ਜਿਹੜਾ ਕਹਿੰਦੇ ਹਰਿਆਣੇ ਕੋਲ ਜਾਣਾ ਹੈ। ਹਾਲਾਂਕਿ ਇਹ ਵੀ ਜ਼ਰੂਰ ਕਹਿਤਾ ਗਿਆ ਕਿ ਹਜੇ ਤੱਕ ਉਸ ਦਾ ਕੋਈ ਸਿਰ ਮੱਥਾ ਨਹੀਂ ਹੈਗਾ, ਹਜੇ ਤੱਕ ਜ਼ਮੀਨ ਅਲਾਟ ਨਹੀਂ ਹੋਈ। ਪਰ ਮੈਂ ਪਹਿਲਾਂ ਵੀ ਜਿਵੇਂ ਪਿਛਲੇ ਐਪੀਸੋਡ 'ਚ ਵੀ ਕਿਹਾ ਸੀ ਕਿ ਪੰਜਾਬੀਆਂ ਨੂੰ ਟਣਕਾ ਕੇ ਦੇਖਿਆ ਗਿਆ, ਟਣਕਾ ਕੇ ਦੇਖ ਲਿਆ, ਜਿਸ ਲੈਵਲ ਤੇ ਵਿਰੋਧ ਹੋਣਾ ਚਾਹੀਦਾ ਸੀ ਨਹੀਂ ਹੋਇਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਉਣ ਵਾਲੇ ਦਿਨਾਂ 'ਚ ਇਹ ਐਲਾਨ ਹੋ ਜਾਏਗਾ ਕਿ ਹਰਿਆਣੇ ਨੂੰ ਜ਼ਮੀਨ ਅਲਾਟ ਕਰ ਦਿੱਤੀ ਗਈ ਹੈ। ਠੀਕ ਹੈ, ਤੇ ਜਦੋਂ ਲਗਾਤਾਰ ਕਿਸਾਨਾਂ ਦਾ ਅੰਦੋਲਨ ਵੀ ਚੱਲ ਰਿਹਾ ਹੈ, ਕਿਸਾਨ ਮਰਨ ਵਰਤ ਤੇ ਬੈਠਣ ਜਾ ਰਹੇ ਨੇ 26 ਤਰੀਕ ਨੂੰ, ਤੇ 6 ਦਸੰਬਰ ਦੀ ਕੂਚ ਦੀ ਕਾਲ ਦੇ ਦਿੱਤੀ ਗਈ ਹੈ। ਸੋ ਉਸ ਦਰਮਿਆਨ ਪੰਜਾਬੀਆਂ ਤੋਂ ਬੇਮੁਖ ਹੋ ਕੇ, ਪੰਜਾਬ ਦੇ ਕਿਸਾਨਾਂ ਤੋਂ ਬੇਮੁਖ ਹੋ ਕੇ ਉਸ ਪਾਰਟੀ ਦੇ ਨਾਲ ਜਾ ਕੇ ਖੜ ਗਏ ਜਿਹੜੀਆਂ ਇਹ ਸਭ ਦੇ ਪਿੱਛੇ ਜਿਨ੍ਹਾਂ ਨੂੰ ਮਾਸਟਰਮਾਈਂਡ ਕਿਹਾ ਜਾ ਰਿਹਾ ਹੈ। ਠੀਕ ਹੈ ਕਿ ਭਾਜਪਾ ਦਾ ਦੇਖੋ, ਪੰਜਾਬ ਦਾ ਗਵਰਨਰ ਭਾਜਪਾ ਦਾ, ਹਰਿਆਣੇ ਦੀ ਸਰਕਾਰ ਭਾਜਪਾ ਦੀ, ਕੇਂਦਰ ਦੀ ਸਰਕਾਰ ਭਾਜਪਾ ਦੀ, ਤਾਂ ਫਿਰ ਅਸੀਂ ਚੰਡੀਗੜ੍ਹ ਨੂੰ ਕਿਵੇਂ ਡਿਫੈਂਡ ਕਰ ਸਕਦੇ ਹਾਂ? ਠੀਕ ਹੈ ਜੀ। ਉਸ ਤੋਂ ਬਾਅਦ ਹਰਿਆਣੇ ਦੀ ਸਰਕਾਰ ਭਾਜਪਾ ਦੀ, ਦਿੱਲੀ ਦੀ ਸਰਕਾਰ ਭਾਜਪਾ ਦੀ, ਤੇ ਜਿਨ੍ਹਾਂ ਦੇ ਸ਼ੈਲਰਾਂ ਦੇ ਵਿੱਚ ਲਿਜਾ ਕੇ ਝੋਨਾ ਰੱਖਣ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵੇਅਰ ਹਾਊਸਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਉਹ ਭਾਜਪਾ ਦੇ ਮਿੱਤਰ, ਤੇ ਫਿਰ ਅਸੀਂ ਫਿਰ ਕਿਸਾਨੀ ਨੂੰ ਕਿਵੇਂ ਪ੍ਰੋਟੈਕਟ ਕਰ ਸਕਦੇ ਹਾਂ? ਤੇ ਮਸਲੇ ਤਾਂ ਫਿਰ ਇਹੀ ਬਣੇ ਰਹਿਣਗੇ, ਪੰਜਾਬ ਦੇ ਚੌਲ ਵੀ ਰਿਜੈਕਟ ਹੁੰਦੇ ਰਹਿਣਗੇ ਤੇ ਪੰਜਾਬ ਦੇ ਕਿਸਾਨ ਵੀ ਖੱਜਲ ਹੁੰਦੇ ਰਹਿਣਗੇ। ਇਸ ਤੋਂ ਇਲਾਵਾ ਜਿਹੜਾ ਮੈਂ ਪਹਿਲਾਂ ਗੱਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਵੀ ਲੰਬੇ ਚਿਰ ਤੋਂ ਇਹੀ ਇਲਜ਼ਾਮ ਲਗਾ ਰਹੀ ਹੈ ਕਿ ਭਾਜਪਾ ਜਿਹੜੀ ਹੈ ਪੰਜਾਬ ਦੇ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਇਸ ਵੇਲੇ ਪੰਜਾਬੀਆਂ ਦੇ ਲਈ, ਕਵਿਤਾ, ਵੱਡਾ ਸਵਾਲ ਇਹ ਬਣ ਗਿਆ ਕਿ ਯਕੀਨ ਕਰੀਏ ਤਾਂ ਕਰੀਏ ਕਿੱਥੇ?
ਜਿਹੜੀ ਇਸ ਵੇਲੇ ਸੁਧਾਰ ਲਹਿਰ ਹੈ, ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਚੰਦੂ ਮਾਜਰਾ ਸਾਹਿਬ, ਉਹ ਵੀ ਜੰਮੂ ਕਸ਼ਮੀਰ ਦੀਆਂ ਚੋਣਾਂ ਦੇ ਵਿੱਚ ਭਾਜਪਾ ਦਾ ਸਮਰਥਨ ਕਰਨ ਪਹੁੰਚੇ ਸੀ। ਬੇਸ਼ੱਕ ਉਹਨਾਂ ਨੇ ਇਹ ਕਿਹਾ ਕਿ ਅਸੀਂ ਅਕਾਲੀ ਦਲ ਨੂੰ ਬਚਾਉਣਾ ਹੈ, ਸਾਡਾ ਭਾਜਪਾ ਨਾਲ ਲੈਣਾ ਦੇਣਾ ਕੋਈ ਨਹੀਂ।
ਜੀ ਜੀ ਜੀ
ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ।
ਤੇ ਇੱਕ ਹੋਰ ਵਿਰਸਾ ਸਿੰਘ ਵਲਟੋਹਾ, ਜੋ ਕਿ ਲਗਾਤਾਰ ਬਿਆਨ ਵੀ ਦਿੰਦੇ ਰਹੇ ਨੇ ਗਿਆਨੀ ਹਰਪ੍ਰੀਤ ਨੂੰ ਲੈ ਕੇ।
ਬਿਆਨ ਵੀ ਦਿੰਦੇ ਰਹੇ। ਬਿਲਕੁਲ, ਤੇ ਵਿਰਸਾ ਸਿੰਘ ਵਲਟੋਹਾ ਵੀ ਇਲਜ਼ਾਮ ਲਗਾ ਰਹੇ ਨੇ, ਪਰ ਵਿਰਸਾ ਸਿੰਘ ਵਲਟੋਹਾ ਦੇ ਇਲਜ਼ਾਮਾਂ ਨੂੰ ਮੈਂ ਇਸ ਕਰਕੇ ਨਹੀਂ ਕੰਸੀਡਰ ਕਰ ਰਿਹਾ। ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਵਜ਼ਾਰਤਾਂ ਮਾਣੀਆਂ ਨੇ, ਉਸ ਵੇਲੇ ਦੋਵਾਂ ਦੀ ਸਰਕਾਰ ਸੀ, ਬੀਜੇਪੀ ਦੀ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਿਲੀ ਸਰਕਾਰ ਸੀ ਪੰਜਾਬ ਦੇ ਵਿੱਚ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਭਾਜਪਾ ਕਿਹਾ ਜਾਂਦਾ ਸੀ ਗੱਠਜੋੜ ਤੋਂ। ਤੋਂ ਉਸ ਕਰਕੇ ਮੈਂ ਇਸ ਕਰਕੇ ਨਹੀਂ ਉਹਨਾਂ ਦੇ ਬਿਆਨ ਨੂੰ ਤਵੱਜੋ ਦੇ ਰਿਹਾ। ਦੂਸਰਾ ਗੱਲ ਕਿ ਉਹ ਪੰਜਾਬ ਦੀ ਸਭ ਤੋਂ ਸਰਮੌਰ ਸੰਸਥਾ ਨੂੰ, ਸਿੱਖਾਂ ਦੀ ਸਭ ਤੋਂ ਸਰਮੌਰ ਸੰਸਥਾ ਦੇ ਆਗੂਆਂ ਨੂੰ ਟਾਰਗੇਟ ਕਰ ਰਹੇ ਸੀ। ਸੋ ਉਹਦੇ ਵਿੱਚ ਸਾਡਾ ਕਿੰਤੂ ਪਰੰਤੂ ਕਰਨਾ ਬਣਦਾ ਨਹੀਂ ਜਦ ਤੱਕ ਕੋਈ ਪੁਖਤਾ ਸਾਡੇ ਕੋਲ ਸਬੂਤ ਨਾ ਹੋਣ। ਤੇ ਮੈਂ ਉਹ ਸਭ ਤੋਂ ਹਟ ਕੇ ਗੱਲ ਕਰਦਾ ਕਿ ਜਿਹੜਾ ਲਗਾਤਾਰ ਇਲਜ਼ਾਮ ਲੱਗ ਰਹੇ ਨੇ, ਚਾਹੇ ਐਸਜੀਪੀਸੀ ਦੀ ਗੱਲ ਕਰ ਲਈਏ, ਜਦੋਂ ਐਸਜੀਪੀਸੀ ਦੀ ਪਹਿਲੀ ਮੀਟਿੰਗ ਹੋਈ ਜਾਂ ਬੀਤੇ ਦਿਨੀ ਜੋ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਬਿਆਨ ਦਿੱਤਾ ਹੈ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਪੰਜਾਬ ਦੀ ਪੰਥਕ ਧਿਰਾਂ ਦੇ ਵਿੱਚ ਆਰਐਸਐਸ ਬੀਜੇਪੀ ਦਾ ਜਿਹੜਾ ਹੋ ਗਿਆ ਹੈ ਸਮਝੌਤਾ। ਤੁਸੀਂ ਇਹ ਦੇਖੋ, ਮੈਂ ਇਹਨਾਂ ਦੇ ਬਾਰੇ ਪੜ੍ਹ ਰਿਹਾ ਸੀ ਥੋੜਾ ਜਿਹਾ, ਤਾਂ ਇਸੇ ਸਾਲ 8 ਮਈ ਨੂੰ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਸਿੱਖਾਂ ਦੇ ਪੰਜਾਬ ਦੇ ਵਿੱਚ 52% ਬਾਹਰਲੇ ਹੋ ਗਏ ਤੇ 50, ਮਤਲਬ ਮਾਫ ਕਰਨਾ, 50% ਬਾਹਰ ਦੀ ਆਬਾਦੀ ਹੈ ਤੇ 52% ਸਿੱਖਾਂ ਦੀ ਆਬਾਦੀ ਹੈ। ਮਤਲਬ ਕਿ ਸਿੱਖ ਸਿਰਫ 2% ਘੱਟ ਨੇ ਪੰਜਾਬ ਦੇ ਵਿੱਚ ਦੂਸਰੇ ਭਾਈਚਾਰਿਆਂ ਨਾਲੋਂ। ਤੇ ਕਹਿੰਦੇ ਜੇ ਤੁਸੀਂ ਹੁਣ ਇਹ ਟਾਈਮ ਆਏਗਾ ਕਿ ਸਾਡੇ ਛਿੱਤਰ ਵੀ ਮਾਰਨਗੇ ਪੰਜਾਬ ਦੇ ਵਿੱਚ, ਸਾਨੂੰ ਟਾਰਗੇਟ ਵੀ ਕਰਨਗੇ, ਸੋ ਇਸ ਕਰਕੇ ਤੁਸੀਂ ਪੰਜ ਪੰਜ ਬੱਚੇ ਪੈਦਾ ਕਰੋ। ਜੇ ਤੁਹਾਤੋਂ ਨਹੀਂ ਪਾਲ ਹੁੰਦੇ, ਤੁਸੀਂ ਮੈਨੂੰ ਦਿਓ, ਮੈਂ damdami_taksal ਦੇ ਵੱਲੋਂ ਉਹਨਾਂ ਨੂੰ ਪੜਾਉਂਗਾ, ਲਿਖਾਉਂਗਾ, ਅਫਸਰ ਬਣਾਉਂਗਾ, ਮੈਂ ਸਾਂਭੂੰਗਾ। ਸੋ ਕਵਿਤਾ, ਮੈਂ ਇਹਦੇ ਪਿੱਛੇ ਝਾਤ ਮਾਰਾਂ, ਇਹਨਾਂ ਦੇ ਆਹ ਬਿਆਨ ਤੋਂ ਚੰਦ ਦਿਨ ਪਹਿਲਾਂ ਹੀ ਆਰਐਸਐਸ ਮੁਖੀ ਮੋਹਨ ਭਾਗਵਤ ਨੇ ਇਹ ਬਿਆਨ ਦਿੱਤਾ ਸੀ ਕਿ ਇਹ ਸਾਜ਼ਿਸ਼ਾਂ ਅੱਜ ਤੱਕ ਖੁੱਲੇ ਹੋ ਕੇ ਸਾਹਮਣੇ ਆ ਗਏ ਨਾ, ਅੱਜ ਤਾਂ ਸਾਰੇ ਚਿੱਠੇ ਹੀ ਖੁੱਲ ਗਏ। ਕੀ ਇਹ ਬਿਆਨ ਉਦੋਂ ਇਹ ਸੋਚੀ ਸਮਝੀ ਰਣਨੀਤੀ ਦੇ ਤਹਿਤ ਦਿੱਤੇ ਗਏ ਸੀਗੇ? ਇਹ ਵੀ ਸਵਾਲ ਨਿਕਲਦੇ ਨੇ ਬਾਹਰ। ਤੇ ਪੰਜਾਬ ਦੀਆਂ ਪੰਥਕ ਧਿਰਾਂ ਦੇ ਵਿੱਚ ਜਦੋਂ ਭਾਜਪਾ ਦਾ ਹੱਥ ਟੋਕਾ ਬਣ ਗਈਆਂ ਨੇ, ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ, ਫਿਰ ਆਪਾਂ ਭਾਜਪਾ ਨੂੰ ਕਿਵੇਂ ਗਲਤ ਕਰ ਸਕਦੇ ਹਾਂ? ਪੰਜਾਬ ਦੇ ਲੋਕ ਅੱਜ ਬਿਲਕੁਲ ਇਹ ਸੋਚ ਰਹੇ ਨੇ, ਮੈਂ ਇੱਕ ਦੋ ਥਾਵਾਂ ਦੇ ਉੱਤੇ ਬਿਆਨ ਵੀ ਸੁਣੇ ਨੇ, ਕਹਿ ਰਹੇ ਕਿ ਅਸੀਂ ਫਿਰ ਇਹਨਾਂ ਦੇ ਆਗੂਆਂ ਦੇ ਪਿੱਛੇ ਚੱਲਣ ਤੋਂ ਵਧੀਆ ਅਸੀਂ ਭਾਜਪਾ ਦੇ ਪਿੱਛੇ ਚੱਲ ਲਈਏ। ਲੋਕਾਂ ਦੇ ਦਿਲਾਂ ਦੇ ਅੰਦਰ ਖਾਸੇ ਤਾਂ ਪੈਦਾ ਕਰਤੇ ਨਾ ਇਸ ਸਭ ਚੀਜ਼ਾਂ ਨੇ। ਤੁਸੀਂ ਦੇਖੋ ਕਿ ਪੰਜਾਬ ਦੀ ਗੱਲ ਕਰੀਏ ਜਾਂ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਹੀ ਅਸੀਂ ਪੰਜਾਬ ਦੇ ਲਈ ਖੜੇ ਹਾਂ, ਚੰਡੀਗੜ੍ਹ ਦੇ ਵਿੱਚ ਜਦੋਂ ਮਤਾ ਪਿਆ ਸੀਗਾ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ, ਤਾਂ ਉਸ ਵੇਲੇ ਸਭ ਤੋਂ ਵੱਧ ਵਿਰੋਧ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ। ਜਦੋਂ 1966 ਦੇ ਵਿੱਚ ਹਰਿਆਣਾ ਵੱਖਰਾ ਸੂਬਾ ਬਣਦਾ ਹੈ ਤਾਂ ਉਦੋਂ ਇੰਦਰਾ ਗਾਂਧੀ ਸਰਕਾਰ ਵੇਲੇ ਚੱਲਿਆ ਸੀਗਾ ਕਿ ਇਹਨੂੰ ਹਰਿਆਣੇ ਨੂੰ ਦੇ ਦਿੱਤਾ ਜਾਵੇ ਚੰਡੀਗੜ੍ਹ, ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਚੀਜ਼ ਦਾ ਪੂਰਾ ਵਿਰੋਧ ਕੀਤਾ ਸੀਗਾ ਕਿ ਨਹੀਂ ਨਹੀਂ ਨਹੀਂ, ਇਹ ਤਾਂ ਪੰਜਾਬ ਦੇ ਵਿੱਚ ਕੋਲ ਹੀ ਰਹਿਣਾ ਚਾਹੀਦਾ। ਤੇ ਪੰਜਾਬ ਦੇ ਕੋਲ ਰਿਹਾ ਵੀ, ਪਰ ਯੂਟੀ ਬਣਾਤਾ ਗਿਆ ਤੇ ਕਹਿ ਦਿੱਤਾ ਗਿਆ ਕਿ ਤੁਸੀਂ ਹਰਿਆਣੇ ਨੂੰ ਆਪਾਂ ਬਾਅਦ ਚ ਵੱਖ ਦੇ ਦਾਂਗੇ ਤੇ ਪੰਜਾਬ ਦੇ ਹਿੱਸੇ ਆਊਗੀ। ਨਹੀਂ ਦਿੱਤਾ ਗਿਆ। SYL ਦੇ ਮੁੱਦਿਆਂ 'ਚ ਤੇ ਅਬੋਹਰ ਵਾਲੀ ਬੈਲਟ ਦੇ ਮੁੱਦਿਆਂ ਦੇ ਵਿੱਚ ਪੰਜਾਬ ਨੂੰ ਫਸਾ ਦਿੱਤਾ ਗਿਆ ਕਿ ਤੁਸੀਂ ਹਿੰਦੀ ਬੋਲਦੇ ਇਲਾਕੇ ਪਹਿਲਾਂ ਹਰਿਆਣੇ ਨੂੰ ਦਿਓ ਤੇ ਚੰਡੀਗੜ੍ਹ ਲੈ ਜਾਓ। ਉਹ ਮੁੱਦਿਆਂ ਦੇ ਵਿੱਚ ਪੰਜਾਬ ਨੂੰ ਫਸਾ ਕੇ ਰੱਖਤਾ। ਫਿਰ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਉਸ ਦੀ ਵੀ ਆਪਣੀ ਇੱਕ ਕਹਾਣੀ ਹੈ। ਸੋ ਲਗਾਤਾਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ 10 ਸਾਲ ਭਾਈਵਾਲੀ ਦੀ ਸਰਕਾਰ ਰਹੀ, ਚਲੋ ਇਹ ਵੀ ਮੰਨ ਲੈਂਦੇ ਹਾਂ ਕਿ ਪੰਜਾਬ 'ਚ ਇਹਨਾਂ ਦੀ ਸਰਕਾਰ ਸੀ ਤੇ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ, ਪਰ 2014 ਤੋਂ 2017 ਤੱਕ ਕੇਂਦਰ ਦੇ ਵਿੱਚ ਭਾਈਵਾਲ ਦੀ ਸਰਕਾਰ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਉਸ ਵੇਲੇ ਵੀ ਪੰਜਾਬ ਦੇ SYL ਦਾ ਪਾਣੀ ਦਾ ਮੁੱਦਾ ਵੀ ਹੱਲ ਹੋ ਸਕਦਾ ਸੀ ਤੇ ਨਾਲ ਦੀ ਨਾਲ ਚੰਡੀਗੜ੍ਹ ਦਾ ਮਸਲਾ ਵੀ ਹੋ ਸਕਦਾ ਸੀ, ਨਾਲੇ ਜਿਹੜਾ ਅਨੰਦਪੁਰ ਰੈਜ਼ੋਲੂਸ਼ਨ ਹੈ ਉਹ ਵੀ, ਉਹਦੇ ਵੀ ਬਹੁਤ ਸਾਰੇ ਜਿਹੜੀਆਂ ਮੰਗਾਂ ਸੀਗੀਆਂ ਉਹ ਪੂਰੀਆਂ ਹੋ ਸਕਦੀਆਂ ਸੀ, ਕਿਉਂ ਨਹੀਂ ਕਰੀਆਂ ਗਈਆਂ? ਇਸ ਤੋਂ ਇਲਾਵਾ ਡੇਰਾ ਮੁਖੀ ਨੂੰ ਜਿਹੜਾ ਮਾਫੀ ਦੇ ਦੇਣੀ ਜਾਂ ਸਾਰਾ ਕੁਝ ਕਰ ਲੈਣਾ, ਆਪਾਂ ਉਹਦੇ ਉੱਤੇ ਬਹੁਤ ਵਾਰ ਗੱਲ ਕਰ ਚੁੱਕੇ ਹਾਂ, ਪਰ ਇਸ ਵੇਲੇ ਮੈਂ ਚਾਹੁੰਦਾ ਕਿ ਮਸਲਾ ਜਿਹੜਾ ਹਰਨਾਮ ਸਿੰਘ ਖਾਲਸਾ, ਹਰਨਾਮ ਸਿੰਘ ਧੁੰਨਾ ਹੁਣੀ ਰਹਿਣ ਤਾਂ ਵਧੀਆ ਗੱਲ ਹੈ। ਮਸਲਾ ਇਹ ਹੈ ਕਵਿਤਾ ਕਿ ਮੈਂ ਪਹਿਲਾਂ ਵੀ ਬਹੁਤ ਵਾਰ ਜ਼ਿਕਰ ਕਰ ਚੁੱਕਾ ਕਿ ਭਾਜਪਾ ਸ਼ੰਭੂ ਬਾਰਡਰ ਤੇ ਖੜ ਕੇ ਪੰਜਾਬ ਦੇ ਸਮੀਕਰਨ ਭਾਂਪ ਰਹੀ ਹੈ, ਪੰਜਾਬ ਦਾ ਤਾਪਮਾਨ ਦੇਖ ਰਹੀ ਹੈ। 2027 ਚ ਚੋਣਾਂ ਜ਼ਰੂਰ ਹੋਣੀਆਂ ਨੇ, ਪਰ ਉਹ ਖੜ ਕੇ ਟੈਂਪਰੇਚਰ ਨਾਪ ਰਹੀ ਹੈ ਤੇ ਆਪਣੇ ਆਪ ਨੂੰ ਐਕਲੀਮੇਟਾਈਜ਼ ਕਰ ਰਹੀ ਹੈ ਕਿ ਮੈਂ ਇਸ ਤਾਪਮਾਨ ਦੇ ਵਿੱਚ ਜਾ ਕੇ ਸਰਵਾਈਵ ਕਰਨ ਜੋਗੀ ਹੋ ਜਾਵਾਂ। ਤੇ 2026 ਜਾਂ 27 ਤੋਂ ਪਹਿਲਾਂ ਪਹਿਲਾਂ ਭਾਜਪਾ ਐਡੀ ਤਾਕਤਵਰ ਬਣ ਕੇ ਆਏਗੀ ਪੰਜਾਬ ਦੇ ਵਿੱਚ ਕਿ ਉਹਦਾ ਰੱਥ ਜਿਹੜਾ ਰੋਕਣਾ ਉਹ ਫਿਰ ਪੰਜਾਬੀਆਂ ਲਈ ਔਖਾ ਹੋ ਜਾਏਗਾ। ਤੁਸੀਂ ਦੇਖ ਲਓ ਕਿ ਜਿਹੜੀਆਂ ਸਾਡੀਆਂ ਸੰਸਥਾਨਾਂ ਨੇ ਜਿਨ੍ਹਾਂ ਦੇ ਮਗਰ ਅਸੀਂ ਅੱਖਾਂ ਬੰਦ ਕਰਕੇ ਲੋਕ ਭਰੋਸਾ ਕਰਦੇ ਨੇ, ਉਹਦੇ ਆਗੂ ਤਾਂ ਜਾ ਕੇ ਭਾਜਪਾ ਦੀਆਂ ਤਾਰੀਫਾਂ ਕਰਦੇ ਨੇ। ਫਿਰ ਅਸੀਂ ਕਿਹੜੇ ਬੰਨੇ ਵਿਰੋਧ ਕਰ ਰਹੇ ਹਾਂ? ਫਿਰ ਅੱਜ ਕਿਸਾਨ ਵੀ ਸੋਚਦੇ ਹੋਣਗੇ ਕਿ ਅਸੀਂ ਕਿਹੜੀ ਗੱਲ ਤੋਂ, ਅਸੀਂ ਸਾਲ ਹੋ ਗਿਆ ਸਾਨੂੰ ਬੈਠੇ ਨੂੰ। 13 ਫਰਵਰੀ ਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਬੈਠੇ 1 ਸਾਲ ਪੂਰਾ ਹੋ ਜਾਣਾ ਹੈ ਕਵਿਤਾ।
ਜੀ ਜੀ।
ਦਸੰਬਰ ਆ ਗਿਆ, ਜਨਵਰੀ ਆ ਗਿਆ, 2 ਮਹੀਨੇ ਰਹਿ ਗਏ, ਫਰਵਰੀ ਦੇ ਵਿੱਚ 1 ਸਾਲ ਪੂਰਾ ਹੋ ਜਾਣਾ। ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਦੇ ਪਹਿਲਾਂ 750 ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ, ਸ਼ੁਭਕਰਨ ਸਿੰਘ ਦੀ ਸ਼ਹਾਦਤ ਹੈ, ਸੋ ਇਹ ਮਸਲੇ ਫਿਰ ਕਿੱਥੇ ਜਾਣਗੇ ਜੇ ਅਸੀਂ ਭਾਜਪਾ ਦਾ ਖੁੱਲ੍ਹੇਆਮ ਸਮਰਥਨ ਹੀ ਕਰਨ ਲੱਗ ਗਏ? ਜਿਹੜੇ ਸਾਡੇ ਤੇ ਪਰਦੇ ਸੀਗੇ ਪਹਿਲਾਂ, ਦੇਖੋ ਸਮਰਥਨ ਪਹਿਲਾਂ ਵੀ ਹੁੰਦੇ ਸੀ ਪਰ ਪਰਦੇ ਦੇ ਪਿੱਛੇ, ਹੁਣ ਸਮਰਥਨ ਹੋ ਰਹੇ ਨੇ ਪਰਦੇ ਤੋਂ ਖੁੱਲ ਅੱਗੇ ਆ ਕੇ ਤੇ ਖੁੱਲ ਕੇ ਹੋ ਰਹੇ ਨੇ। ਸੋ ਪੰਜਾਬ ਇਸ ਵੇਲੇ ਬੜੀ ਮਤਲਬ ਸੋਚਣ ਦੇ ਵਿੱਚ ਵਿਅਸਤ ਹੈ ਕਿ ਭਾਈ ਸਾਡੇ ਨਾਲ ਹੋ ਕੀ ਰਿਹਾ ਹੈ, ਕਿਹੜੇ ਆਗੂਆਂ ਤੇ ਅਸੀਂ ਭਰੋਸਾ ਕਰੀਏ। ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਵਿਰਸਾ ਸਿੰਘ ਵਲਟੋਹਾ ਦਾ, ਹੁਣ ਲੋਕ ਉੱਥੋਂ ਵੀ ਦੋ ਚਿੱਤੇ ਹੋ ਗਏ ਨੇ।
ਜਥੇਦਾਰ ਸਿੰਘ ਸਾਹਿਬਾਨਾਂ ਤੋਂ ਵੀ, ਕਿਉਂਕਿ ਦੇਖੋ ਪਹਿਲਾਂ ਤਾਂ ਉੱਥੇ ਸਿਆਸਤ ਬੜੀ ਹੈ, ਤਖਤਾਂ ਦੇ ਉੱਤੇ ਸਿਆਸਤ ਬੜੀ ਹੈ। ਇਸ ਵੇਲੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਦੇਖੋ ਪੰਜਾਬ ਦੇ ਜਿਹੜੇ ਗੁਰਦੁਆਰੇ ਦੇਸ਼ ਭਰ ਦੇ ਸੀ, ਕਿਸੇ ਟਾਈਮ ਤੇ ਉਸ ਦੇ ਉੱਤੇ ਐਸਜੀਪੀਸੀ ਦਾ ਕੰਟਰੋਲ ਹੁੰਦਾ ਸੀਗਾ। ਐਸਜੀਪੀਸੀ ਬਣੀ ਇਸੇ ਕਰਕੇ ਸੀ ਕਿ ਗੁਰਦੁਆਰਿਆਂ ਦੇ ਪ੍ਰਬੰਧਨ ਕਰਕੇ। ਤੁਸੀਂ ਇਹ ਦੇਖ ਲਓ, ਦਿੱਲੀ ਟੁੱਟੀ ਸਾਡੇ ਤੋਂ, ਦਿੱਲੀ ਦੀ ਵੱਖਰੀ ਗੁਰਦੁਆਰਾ ਕਮੇਟੀ ਬਣ ਗਈ, ਹਰਿਆਣਾ ਟੁੱਟਿਆ, ਹਰਿਆਣੇ ਦੀ ਵੱਖਰੀ ਬਣ ਗਈ, ਪਟਨਾ ਸਾਹਿਬ ਦੀ ਵੱਖਰੀ ਹੈ, ਨਾਂਦੇੜ ਸਾਹਿਬ ਦੀ ਵੱਖਰੀ ਹੈ, ਹਜੂਰ ਸਾਹਿਬ ਦੀ ਵੱਖਰੀ ਹੈ। ਹਜੂਰ ਸਾਹਿਬ ਦੇ ਵਿੱਚ ਕਿਸੇ ਸਮੇਂ ਐਸਜੀਪੀਸੀ ਦੇ 8 ਮੈਂਬਰ ਹੁੰਦੇ ਸੀ ਤੇ ਹੁਣ ਘਟਾ ਕੇ ਉਹਨਾਂ ਨੇ 2 ਕਰਤੇ ਨੇ। ਇਲਜ਼ਾਮ ਕੀ ਲੱਗਦੇ ਆ ਕਿ ਸਰਕਾਰਾਂ ਕਰ ਰਹੀਆਂ ਨੇ, ਤੇ ਸਰਕਾਰ ਕਿਹੜੀ ਹੈ ਪਿਛਲੇ 10-11 ਸਾਲ ਤੋਂ? ਭਾਜਪਾ। ਤੇ ਫਿਰ ਸਾਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਇਸ ਦੇ ਅੱਗੇ ਨਤੀਜੇ ਕੀ ਹੋਣਗੇ ਇਹ ਵੀ ਸਾਨੂੰ ਸੋਚਣਾ ਪਏਗਾ। ਬੇਸ਼ੱਕ ਅਸੀਂ ਅੱਜ ਬੈਠ ਕੇ ਸੋਚ ਲਈਏ ਕਿ ਅਸੀਂ 12ਵੀਂ ਕਰ ਲਈ, ਵਿਦੇਸ਼ ਚੱਲ ਜਾਈਏ, ਫਿਰ ਅਸੀਂ ਇੱਥੇ ਦੀ ਗੱਲ ਕਿਵੇਂ ਕਰਦੇ ਹਾਂ? ਫਿਰ ਅਸੀਂ ਇੱਥੇ ਬੈਠ ਕੇ ਗੱਲ ਕਰਨ ਲਾਇਕ ਬਣਦੇ ਹਾਂ? ਬੀਤੇ ਦਿਨ ਦਾ ਮੁੱਦਾ ਪ੍ਰਵਾਸੀਆਂ ਦਾ, ਪ੍ਰਵਾਸੀਆਂ ਨੇ ਪੰਜਾਬ ਦਾ ਮੁੰਡਾ ਮਾਰਤਾ ਪੰਜਾਬੀ, ਤੇ ਫਿਰ 3 ਦਿਨ ਹਾਈਵੇ ਘੇਰੀ ਰੱਖਿਆ, ਹਾਲਾਂਕਿ ਪੁਲਿਸ ਨੇ ਗ੍ਰਿਫਤਾਰ ਕਰ ਲਏ। ਫਿਰ ਬਹੁਤ ਸਾਰੀਆਂ ਉੱਥੇ ਜਿਹੜੇ ਸਮਾਜ ਸੇਵੀ ਬਣੇ ਪਏ ਸੀ ਉਹ ਪਹੁੰਚੇ ਕਿ ਤੁਸੀਂ ਪ੍ਰਵਾਸੀਆਂ ਦੇ ਜਿਹੜਾ ਨੇ ਆਧਾਰ ਕਾਰਡ ਕੈਂਸਲ ਕਰਾਓ। ਮੈਂ ਕਹਿੰਦਾ ਕੈਂਸਲ ਕਰਾਓ, ਪਰ ਤੁਸੀਂ ਆਪ ਮੁਹਾਰੇ ਹੋ ਕੇ ਕਰੋਗੇ ਕੰਮ? ਬਿਆਨ ਦੇਣਾ ਤੇ ਕੰਮ ਕਰਨਾ ਦੋਵੇਂ ਅਲੱਗ-ਅਲੱਗ ਚੀਜ਼ਾਂ ਨੇ।
ਜੀ ਤਾਂ ਵਿਵੇਕ, ਜਿਵੇਂ ਕਿ ਇਹ ਬਿਆਨ ਸਾਹਮਣੇ ਆਉਂਦਾ, ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਭੂਚਾਲ ਦੇਖਣ ਨੂੰ ਮਿਲਿਆ, ਹਰ ਪਾਸੇ ਨਿਖੇਧੀ ਕੀਤੀ ਜਾ ਰਹੀ ਕਿ ਅਜਿਹਾ ਬਿਆਨ ਨਹੀਂ ਦਿੱਤਾ ਜਾਣਾ ਚਾਹੀਦਾ ਸੀਗਾ। ਤਾਂ ਕੀ ਲੱਗਦਾ, ਜਿਵੇਂ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਅੰਦਰਲੇ ਖਾਤੇ ਪਹਿਲਾਂ ਵੀ ਸਮਰਥਨ ਦਿੱਤਾ ਜਾਂਦਾ ਰਿਹਾ, ਪਰ ਹੁਣ ਪਰਦੇ ਦੇ ਸਾਹਮਣੇ ਆ ਚੁੱਕੀ ਹੈ ਸਾਰੀ ਗੱਲ, ਤਾਂ ਕੀ ਲੱਗਦਾ ਹੁਣ ਅਗਲਾ ਮੋੜ ਕੀ ਹੋ ਸਕਦਾ ਹੈ? ਕਿ ਮਤਲਬ ਜੋ ਉਹਨਾਂ ਨੇ ਐਲਾਨ ਕੀਤਾ ਹੈ, ਜੋ ਉਹਨਾਂ ਨੇ ਇਸ ਦਾ ਦਾਅਵਾ ਕੀਤਾ ਹੈ ਕਿ ਹੁਣ ਸਮਰਥਨ ਅਸੀਂ ਕਰਾਂਗੇ, ਕੀ ਲੱਗਦਾ ਇਸ ਦੇ ਵਿੱਚ ਉਹ ਵਾਪਸ ਲੈ ਸਕਦੇ ਨੇ ਬਿਆਨ?
ਕਵਿਤਾ, ਗੱਲ ਚੋਣਾਂ ਹੈ, ਹੁਣ ਬਿਆਨ ਵਾਪਸ ਲੈ ਕੇ ਫਾਇਦਾ ਵੀ ਕੀ ਹੈ?
ਜੀ।
ਕਮਾਨ ਚੋਂ ਨਿਕਲਿਆ ਤੀਰ ਕਦੀ ਵਾਪਸ ਨਹੀਂ ਹੁੰਦਾ ਤੇ ਜ਼ੁਬਾਨ ਚੋਂ ਨਿਕਲੇ ਸ਼ਬਦ ਕਦੀ ਵਾਪਸ ਨਹੀਂ ਹੁੰਦੇ। ਕਵਿਤਾ, ਇਹ ਅੱਜ ਕੱਲ ਤਾਂ ਜ਼ਮਾਨਾ ਹੀ ਸੋਸ਼ਲ ਮੀਡੀਆ ਦਾ ਹੈ। ਪਹਿਲਾਂ ਦੇ ਟਾਈਮ 'ਚ ਕੀ ਹੁੰਦਾ ਸੀ? ਸੋਸ਼ਲ ਮੀਡੀਆ ਤੋਂ ਪਹਿਲਾਂ ਪਿੰਡਾਂ 'ਚ ਕੋਈ ਹੋਰ ਬਿਆਨ ਦੇ ਕੇ ਸਿਆਸਤਦਾਨ, ਸ਼ਹਿਰ 'ਚ ਜਾ ਕੇ ਕੋਈ ਹੋਰ ਦੇ ਦਿੰਦੇ ਸੀ। ਕਿਉਂ? ਕਿਉਂਕਿ ਦੂਸਰੇ ਦਿਨ ਅਖਬਾਰਾਂ 'ਚ ਹੀ ਆਰਟੀਕਲ ਛਪਣੇ ਹੁੰਦੇ ਸੀਗੇ। ਤੇ ਅੱਜ ਦੇ ਟਾਈਮ 'ਚ ਕੀ ਹੈ?
ਮਿੰਟ ਨਹੀਂ ਲੱਗਦਾ।
ਮਿੰਟ ਨਹੀਂ ਲੱਗਦਾ, ਕਿਉਂਕਿ ਸਿਆਸਤਦਾਨ ਆਪ ਹੀ ਆਪਣੇ ਆਪ ਨੂੰ ਪ੍ਰਮੋਟ ਕਰਨ ਲਈ ਲਾਈਵ ਵਾਲੇ ਸਿਸਟਮ ਲੈ ਕੇ ਘੁੰਮਦੇ ਨੇ ਨਾਲ। ਤੇ ਫਿਰ ਅੱਜ ਦੇ ਸਮੇਂ 'ਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਹ ਚੀਜ਼ ਨਹੀਂ ਕਹੀ ਸੀਗੀ। ਇਹ ਚੀਜ਼ ਤਾਂ ਹੁਣ ਤੁਹਾਡੇ ਨਾਲ ਜੁੜ ਗਈ ਹੈ, ਇਹ ਜੁੜੀ ਵੀ ਫਿਰ ਹੁਣ ਵੱਡੇ ਪੱਧਰ ਤੱਕ ਜਿਹੜਾ ਇਹਦਾ ਰੋਸ ਉਹ ਜਾਏਗਾ, ਕਿਉਂਕਿ ਭਾਜਪਾ ਨੂੰ ਹਜੇ ਇਸ ਵੇਲੇ ਜਮਾਤ ਉਹ ਮੰਨੀ ਜਾ ਰਹੀ ਹੈ ਜਿਹੜੀ ਪੰਜਾਬ ਦੇ ਵਿਰੁੱਧ ਹੈ।
ਜੁੜ ਚੁੱਕੀ ਹੈ।
ਸੋ ਫਿਰ ਜਦੋਂ ਪੰਜਾਬ ਦੇ ਵਿਰੁੱਧ ਨਾਲ ਖੜੂਗੇ ਤੁਸੀਂ, ਪੰਜਾਬ ਦੇ ਵਿਰੋਧੀਆਂ ਨਾਲ ਖੜੂਗੇ, ਤਾਂ ਫਿਰ ਫਰਕ ਤਾਂ ਪੈ ਗਿਆ।
ਤਾਂ ਬਿਲਕੁਲ ਫਰਕ ਪੰਜਾਬੀਆਂ ਨੂੰ ਜ਼ਰੂਰ ਪਏਗਾ ਤੇ ਫਰਕ ਪੈ ਗਿਆ। ਅਜਿਹੇ ਦੇ ਵਿੱਚ ਅਗਲੇ ਮੁੱਦੇ ਵੱਲ ਵੱਧਦੇ ਹਾਂ, ਦਿਲਜੀਤ ਦੁਸਾਂਝ ਦਾ। ਵਿਵੇਕ, ਜੇਕਰ ਗੱਲ ਕਰੀਏ ਤਾਂ ਜੋ ਦਿਲਜੀਤ ਦੁਸਾਂਝ ਨੇ ਹੈਦਰਾਬਾਦ ਦੇ ਵਿੱਚ ਉਹਨਾਂ ਦਾ ਕਨਸਰਟ ਹੁੰਦਾ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਤੇਲੰਗਾਨਾ ਸਰਕਾਰ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ, ਤੁਸੀਂ ਸਟੇਜ ਤੇ ਪਟਿਆਲਾ ਪੈਗ ਵਰਗੇ ਗਾਣੇ ਨਹੀਂ ਗਾ ਸਕਦੇ, ਜਿਸ ਦਾ ਜੰਮ ਕੇ ਵਿਰੋਧ ਵੀ ਦਿਲਜੀਤ ਦੁਸਾਂਝ ਦੇ ਵੱਲੋਂ ਕੀਤਾ ਜਾਂਦਾ ਕਿ ਮੈਂ ਨਹੀਂ ਗਾਵਾਂਗਾ, ਮੈਨੂੰ ਕੀ ਦਿੱਕਤ ਹੈ, ਮੈਂ ਵਰਡਿੰਗ ਚੇਂਜ ਕਰ ਦਾਂਗਾ, ਲੇਕਿਨ ਤੁਸੀਂ ਐਲਾਨ ਕਰੋ ਕਿ ਡਰਾਈ ਸਿਟੀ, ਡਰਾਈ ਸਟੇਟ ਬਣ ਜਾਏਗਾ, ਫਿਰ ਮੈਂ ਕਦੀ ਵੀ ਗਾਣਾ ਗਾਵਾਂਗਾ ਹੀ ਨਹੀਂ। ਉਹਨਾਂ ਨੇ ਅੰਮ੍ਰਿਤਸਰ ਦਾ ਵੀ ਜ਼ਿਕਰ ਕੀਤਾ ਤੇ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਨੇ ਅੱਜ ਸਮਰਥਨ ਕੀਤਾ, ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਥੇ ਤੁਸੀਂ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਨਾਮ ਲੈਤਾ, ਭਾਜਪਾ ਦੇ ਕੇਂਦਰੀ ਮੰਤਰੀ, ਰਾਜ ਮੰਤਰੀ, ਕੇਂਦਰੀ ਰਾਜ ਮੰਤਰੀ ਤੇ ਉੱਥੇ ਫਿਰ ਤੁਸੀਂ ਹੁਣ ਰਵੀ ਕਾਂਤਾ ਚਾਵਲਾ ਦਾ ਜ਼ਿਕਰ ਕਰਨਾ ਭੁੱਲ ਗਏ, ਜਿਹੜੇ ਪੁਰਾਣੇ ਆਗੂ ਨੇ ਭਾਜਪਾ ਦੇ, ਸੀਨੀਅਰ ਲੀਡਰ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਉਹਨਾਂ ਨੇ ਦਿਲਜੀਤ ਦੋਸਾਂਝ ਦਾ ਵਿਰੋਧ ਕੀਤਾ। ਉਹ ਕਹਿੰਦੇ ਜੀ ਦਿਲਜੀਤ ਠੇਕੇ ਬੰਦ ਕਰਾਉਣ ਚੱਲੇ, ਰੈੱਡ ਲਾਈਟ ਏਰੀਆ ਵੀ ਬੰਦ ਕਰਾਵੇ, ਕਿਉਂਕਿ ਦਿਲਜੀਤ ਨੇ ਖਾਸ ਕਰਕੇ ਜ਼ਿਕਰ ਅੰਮ੍ਰਿਤਸਰ ਸਾਹਿਬ ਦਾ ਕੀਤਾ ਸੀ। ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਅੰਮ੍ਰਿਤਸਰ ਸਾਹਿਬ ਦਿਲਜੀਤ ਨੇ ਕੋਈ ਨਵੀਂ ਮੰਗ ਨਹੀਂ ਕੀਤੀ ਕਵਿਤਾ, ਇਸ ਨੂੰ ਲੈ ਕੇ ਧਰਨੇ ਵੀ ਲੱਗਦੇ ਰਹੇ ਨੇ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਰਾਸਤਾ ਦਰਬਾਰ ਸਾਹਿਬ ਨੂੰ ਜਾਂਦਾ ਹੈ, ਉੱਥੇ ਕੋਈ ਮਾਸ ਮੱਛੀ ਦੀ ਜਗ੍ਹਾ ਨਾ ਹੋਵੇ, ਉੱਥੇ ਕੋਈ ਦਾਰੂ ਦਾਲੇ ਵਾਲੀ ਜਗ੍ਹਾ ਨਾ ਹੋਵੇ, ਉੱਥੇ ਕੋਈ ਤੰਬਾਕੂ ਵਾਲੀ ਦੁਕਾਨ ਨਾ ਹੋਵੇ। ਸੋ ਇਸ ਤਰੀਕੇ ਦੀਆਂ ਮੰਗਾਂ ਪਹਿਲਾਂ ਤੋਂ ਹੀ ਜਿਹੜੀਆਂ ਨੇ ਉੱਠਦੀਆਂ ਰਹੀਆਂ ਨੇ। ਦਿਲਜੀਤ ਨੇ ਜਿਹੜੀ ਮੰਗ ਕੀਤੀ ਉਹ ਬਹੁਤ ਵਾਜਬ ਮੰਗ ਹੈ। ਤੁਸੀਂ ਇਹ ਦੇਖੋ ਕਿ ਇੱਕ ਸ਼ਿਕਾਇਤ ਪਾਈ ਗਈ ਤੇਲੰਗਾਨਾ ਨੂੰ ਕਿ ਭਾਈ ਦਿਲਜੀਤ ਦੇ ਸ਼ੋਅ ਦੇ ਵਿੱਚ ਦਾਰੂ ਅਸਲੇ ਵਾਲੇ ਗਾਣਿਆਂ ਦੇ ਉੱਤੇ ਰੋਕ ਲਗਵਾਈ ਜਾਵੇ ਤੇ ਨਾਲ ਦੀ ਨਾਲ ਬੱਚਿਆਂ ਨੂੰ ਸਟੇਜ ਤੇ ਨਾ ਪਹੁੰਚਣ ਦਿੱਤਾ ਜਾਵੇ। ਦੇਖੋ, ਜਿਹੜਾ ਬੱਚਿਆਂ ਵਾਲਾ ਪੱਖ ਹੈ ਉਹਦੇ ਨਾਲ ਮੈਂ ਸਹਿਮਤ ਹੋ ਸਕਦਾ, ਉਹਦੇ ਨਾਲ ਮੈਂ ਸਹਿਮਤ ਇਸ ਕਰਕੇ ਹੋ ਸਕਦਾ ਕਿਉਂਕਿ ਜਿਹੜੀ ਉਹਦੀ ਥਿਊਰੀ ਵੀ ਆਈ ਹੈ ਸਾਹਮਣੇ ਕਿ ਜਿਹੜਾ ਬੱਚਿਆਂ ਦੇ ਸੁਣਨ ਦੀ ਸ਼ਮਤਾ ਹੁੰਦੀ ਹੈ ਉਹ 177 ਫ੍ਰੀਕੁਐਂਸੀ ਤੋਂ ਬਹੁਤ ਥੱਲੇ ਹੁੰਦੀ ਹੈ, ਮਤਲਬ 177 ਤਾਂ ਬਹੁਤ ਉੱਚੇ ਦੀ ਚਲੀ ਜਾਂਦੀ ਹੈ, 120 25 ਦੀ ਹੁੰਦੀ ਹੈ। ਤੇ ਦਿਲਜੀਤ ਦੇ ਸ਼ੋਅ ਦੇ ਵਿੱਚ ਜਿਹੜਾ ਸਾਊਂਡ ਸਿਸਟਮ ਯੂਜ਼ ਕੀਤਾ ਜਾਂਦਾ ਉਹਦੀ ਫ੍ਰੀਕੁਐਂਸੀ 170 ਤੋਂ ਉੱਤੇ ਦੀ ਹੁੰਦੀ ਹੈ, ਜਿਹੜੀ ਬੱਚਿਆਂ ਦੇ ਲਈ ਤਾਂ ਹਾਨੀਕਾਰਕ ਹੈ ਤੇ ਇਸ ਤੋਂ ਇਲਾਵਾ ਜਿਹੜਾ ਯੰਗਸਟਰ ਹੈ ਉਹਦੇ ਲਈ ਵੀ ਹਾਨੀਕਾਰਕ ਹੈ। ਸੋ ਇਸ ਹੈਲਥ ਪੱਖੋਂ ਆਪਾਂ ਮੰਨ ਸਕਦੇ ਹਾਂ ਕਿ ਬਿਲਕੁਲ ਸਹੀ ਚੀਜ਼ਾਂ ਕਹੀਆਂ ਗਈਆਂ। ਦੂਸਰੀ, ਦਿਲਜੀਤ ਦੇ ਸ਼ੋਅ ਦੇ ਵਿੱਚ ਲਾਈਟਿੰਗ ਬੜੀ ਜ਼ਬਰਦਸਤ ਹੁੰਦੀ ਹੈ ਤੇ ਆਪਾਂ ਉਹ ਵੀ ਮੰਨ ਸਕਦੇ ਹਾਂ, ਪਰ ਮੈਂ ਉਹ ਗੱਲ ਇਹ ਕਰਦਾ ਕਿ ਦਿਲਜੀਤ ਇੱਕ ਸਟਰਗਲ ਕਰਕੇ ਪਹੁੰਚਿਆ ਹੋਇਆ ਸਿੰਗਰ ਹੈ। ਦਿਲਜੀਤ ਕਿਤੇ ਰਾਤੋਂ ਰਾਤ ਨਹੀਂ ਬਣਿਆ। ਦਿਲਜੀਤ ਨੇ ਬਹੁਤ ਸਮਾਂ ਜਿਹੜਾ ਆ ਉਹ ਹੰਢਾਇਆ ਪੰਜਾਬ ਦੇ ਵਿੱਚ, ਫਿਰ ਉਹ ਬਾਲੀਵੁੱਡ 'ਚ ਗਿਆ, ਬਾਲੀਵੁੱਡ ਤੋਂ ਫਿਰ ਹੁਣ ਉਹ ਪੂਰੇ ਗਲੋਬਲ ਸਟਾਰ ਬਣਿਆ ਆ। ਤੇ ਦਿਲਜੀਤ ਦੇ ਸ਼ੋਅ ਦੇ ਉੱਤੇ ਜਸਟਿਨ ਟਰੂਡੋ ਵਰਗੀਆਂ ਸ਼ਖਸੀਅਤਾਂ, ਦੁਨੀਆ ਦੇ ਨਾਮੀ ਗਿਨਾਮੀ ਕਾਮੇਡੀਅਨ ਉਹਦੀ ਇੰਟਰਵਿਊ ਕਰਦੇ ਆ। ਉਹਦੇ ਸ਼ੋਅ ਦੇ ਉੱਤੇ ਰਿਕਾਰਡ ਤੋੜ ਜਨਤਾ ਆਉਂਦੀ ਹੈ।
ਜੀ ਜੀ ਹੂੰ ਸਿੰਗਰ ਪੰਜਾਬੀ ਦਾ।
ਕੋਚੀਲਾ ਦੇ ਵਿੱਚ ਪਹਿਲਾ ਹਨਾ ਇਹਦਾ ਏਸ਼ੀਆ ਦਾ ਸਿੰਗਰ ਬਣਿਆ, ਪੰਜਾਬੀ ਸਿੰਗਰ ਬਣਿਆ ਜਿਹਨੇ ਰਿਕਾਰਡ ਤੋੜਤੇ, ਕਿਉਂਕਿ ਕੋਚੀਲਾ ਦੇ ਵਿੱਚ 6-7 ਕਨਸਰਟ ਇਕੱਠੇ ਚੱਲਦੇ ਆ ਤੇ ਉੱਥੇ ਫਿਰ ਭੀੜ ਕਦੀ ਇਸ ਕਨਸਰਟ ਕਦੀ ਉਸ ਕਨਸਰਟ 'ਚ ਘੁੰਮਦੀ ਹੈ, ਤੇ ਦਲਜੀਤ ਨੇ ਬੰਨ੍ਹ ਕੇ ਰੱਖੇ।
ਹੂੰ ਹਾਂਜੀ ਹਾਂਜੀ। ਹੂੰ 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 ਹੂੰ
ਦਲਜੀਤ ਜਿੱਥੇ ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਨਾਲ ਦੀ ਨਾਲ ਉਹ ਸਿੱਖੀਜ਼ਮ ਨੂੰ ਵੀ ਪ੍ਰਮੋਟ ਕਰ ਰਿਹਾ, ਦਸਤਾਰ ਨੂੰ ਵੀ ਪ੍ਰਮੋਟ ਕਰ ਰਿਹਾ ਤੇ ਸਿੱਖੀ ਨੂੰ ਵੀ ਪ੍ਰਮੋਟ ਕਰ ਰਿਹਾ।
ਹਾਂਜੀ। ਹੂੰ ਹਾਂਜੀ ਹਾਂਜੀ।
ਤੇ ਦਲਜੀਤ ਦੇ ਸ਼ੋਅ ਦੇ ਨਾਲ ਅਜਿਹੀਆਂ ਚੀਜ਼ਾਂ ਹੋਣੀਆਂ ਕੀ ਵਾਜਬ ਹੈ?
ਹੂੰ
ਵੱਡਾ ਸਵਾਲ ਇਹ ਹੈ। ਦੇਖੋ, ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਠੇਕਿਆਂ ਦੀਆਂ, ਮੈਂ ਦਲਜੀਤ ਦੇ ਨਾਲ ਵੀ ਸਹਿਮਤ ਹਾਂ ਕਿ ਠੇਕੇ ਕਰੋਨਾ ਕਾਲ 'ਚ ਬੰਦ ਨਹੀਂ ਹੋਏ।
ਹੂੰ
ਕਰੋਨਾ ਕਾਲ ਦੇ ਵਿੱਚ ਕਵਿਤਾ ਦਾਰੂ ਦੀ ਤਾਂ ਘਰ ਤੱਕ ਸਪਲਾਈ ਹੋਈ।
ਹੂੰ
ਫਿਰ ਜਦੋਂ ਅਸੀਂ ਇਸ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦੇ, ਫਿਰ ਅਸੀਂ ਕਹਿ ਕਿਵੇਂ ਸਕਦੇ ਹਾਂ ਕਿ ਭਾਈ ਇਸ ਚੀਜ਼ਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਹੈ?
ਹੂੰ
ਅਸਲਾ ਰੁਕ ਗਿਆ ਨਜਾਇਜ਼, ਸ਼ਰਾਬ ਦੇ ਠੇਕੇ ਬੰਦ ਹੋ ਰਹੇ ਨੇ, ਸ਼ਰਾਬ ਦੀ ਘੱਟ ਹੋ ਰਿਹਾ ਤੁਹਾਡੇ ਕੋਲ ਕੇਸ ਨਹੀਂ ਹੋ ਰਹੇ।
ਹੂੰ ਹੂੰ
ਨਕਲੀ ਸ਼ਰਾਬ ਦੇ ਨਾਲ ਕਿੰਨੇ ਲੋਕ ਮਰਦੇ ਨੇ, ਪੰਜਾਬ ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ ਸੀ ਨਾ, ਤੁਸੀਂ ਉਹਨੂੰ ਨੱਥ ਪਾ ਲਈ।
ਜੀ। ਹੂੰ ਬਿਲਕੁਲ ਬਿਲਕੁਲ। ਹੂੰ
ਇੱਕ ਸਿੰਗਰ ਜਿਹੜਾ ਕਿਸੇ ਸਟੇਟ ਨੂੰ ਰਿਪਰੈਜ਼ੈਂਟ ਕਰ ਰਿਹਾ, ਕਿਸੇ ਰੀਜਨਲ ਨੂੰ ਰਿਪਰੈਜ਼ੈਂਟ ਕਰ ਰਿਹਾ, ਕਿਸੇ ਰੀਜਨਲ ਲੈਂਗੁਏਜ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਦੇ ਤੋਂ ਤੁਹਾਨੂੰ ਦਿੱਕਤ ਹੈ।
ਹੂੰ ਹੂੰ ਜੀ, ਨਾਲੇ ਗੱਲ ਇਹ ਵੀ ਹੈ ਕਿ ਸਿਰਫ ਦਿਲਜੀਤ ਦੋਸਾਂਝ ਹੀ ਥੋੜੀ ਹੈ ਜੋ ਅਜਿਹੇ ਗਾਣੇ ਗਾ ਰਹੇ, ਜਿਸ ਵਿੱਚ ਪਟਿਆਲਾ ਪੈ ਗਿਆ, ਹੋਰ ਵੀ ਚੀਜ਼ਾਂ ਇੰਕਲੂਡ ਨੇ। ਬਾਲੀਵੁੱਡ ਦੀ ਗੱਲ ਕਰ ਲਈਏ, ਹੋਰ ਵੀ ਸਿੰਗਰਸ ਨੇ, ਲੇਕਿਨ ਇੱਥੇ ਦਿਲਜੀਤ ਦਾ ਇਹ ਕਹਿਣਾ ਕਿ ਵੀ ਮੈਂ ਤਾਂ ਪ੍ਰਮੋਟ ਵੀ ਨਹੀਂ ਕਰ ਰਿਹਾ, ਮੈਂ ਇੱਕ ਦੋ ਵਰਡ ਜ਼ਰੂਰ ਐਡ ਕੀਤੇ ਆ, ਸ਼ਾਇਦ ਮਸਾਂ ਚਾਰ ਗਾਣੇ ਗਾਏ ਹੋਣਗੇ, ਨਹੀਂ ਗਾਵਾਂਗਾ ਮੈਂ।
ਮੈਂ ਇੱਕ ਸਵਾਲ ਪੁੱਛਦਾ ਤੁਹਾਨੂੰ, ਦਾਰੂ ਤੇ ਗਾਣਾ ਜ਼ਿਆਦਾ ਹਾਰਮਫੁਲ ਹੈ, ਜ਼ਿਆਦਾ ਗਲਤ ਹੈ, ਜਾਂ ਸਟੇਜਾਂ ਦੇ ਉੱਤੇ ਨੰਗਪਣਾ ਦਿਖਾਉਣਾ ਜ਼ਿਆਦਾ ਗਲਤ ਹੈ?
ਹੂੰ ਹੂੰ
ਦੋਨਾਂ ਚੋਂ ਗਲਤ ਕਿਹੜੀ ਚੀਜ਼ ਹੈ? ਦਲਜੀਤ ਦੇ ਕੁੜਤਾ ਪਜਾਮਾ ਪਾਇਆ ਹੁੰਦਾ, ਸਿਰ ਤੇ ਦਸਤਾਰ ਲੱਗੀ ਹੁੰਦੀ, ਉਹ ਆਪਣੇ ਇੱਕ ਤਰੀਕੇ ਦੇ ਨਾਲ ਪ੍ਰੋਗਰਾਮ ਕਰਦਾ ਹੈ।
ਜੀ। ਹੂੰ
ਦੇਸ਼ ਦੇ ਵਿੱਚ ਕਿਹਦੇ ਕਿਹਦੇ ਹਾਲੀਵੁੱਡ ਦੇ ਸਿੰਗਰਾਂ ਦੇ ਸ਼ੋਅ ਨਹੀਂ ਹੋਏ?
ਜੀ ਜੀ ਜੀ।
ਜਸਟਨ ਬੀਬਰ ਆਇਆ, ਸ਼ਕੀਰਾ ਆਈ,
ਹੂੰ ਹੂੰ
ਤੇ ਉਹਨਾਂ ਦੀ ਡਰੈਸਿੰਗ ਸੈਂਸ ਦੇਖੀ, ਉਦੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ ਬਿਲਕੁਲ, ਕੋਈ ਪ੍ਰੋਬਲਮ ਨਹੀਂ ਹੋਈ। ਹੂੰ
ਆ ਹੁਣ ਕੋਈ ਇੱਕ ਹੋਰ ਸਿੰਗਰ ਜਿਹੜਾ ਆ, ਪਤਾ ਨਹੀਂ ਕੋਲਡ ਸਟਾਰ ਕਿਹੜਾ ਹੈ, ਉਹ ਆ ਰਿਹਾ ਇੰਡੀਆ ਦੇ ਵਿੱਚ, ਉਹਦੇ ਕਿਸੇ ਗਾਣੇ ਨੂੰ ਲੈ ਕੇ ਅੱਜ ਤੱਕ ਮੈਨੂੰ ਵਿਵਾਦ ਦਿਖਾ ਦਿਓ ਕਿ ਭਾਰਤ 'ਚ ਹੋਇਆ ਹੋਵੇ ਕਿ ਭਾਈ ਇਹਦਾ ਡਰੈਸ ਕੋਡ ਆ ਨਹੀਂ ਹੋਣਾ ਚਾਹੀਦਾ।
ਹੂੰ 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 ਹੂੰ
ਜਸਟਨ ਬੀਬਰ ਹੁਣ ਅੰਬਾਨੀਆਂ ਦੇ ਵਿਆਹ ਦੇ ਵਿੱਚ ਆਇਆ ਸੀ, ਉਹਦੀ ਪੈਂਟ ਕਿੱਥੇ ਸੀ?
ਹੂੰ ਹੂੰ
ਮੀਮਜ਼ ਬਣੇ ਨੇ ਉਸ ਦੇ ਉੱਤੇ, ਠੀਕ ਹੈ।
ਹੂੰ
ਤੇ ਇੱਕ ਬੀਬੀ ਵੀ ਆਈ ਸੀਗੀ ਹਾਲੀਵੁੱਡ ਦੀ, ਉਹਦੇ ਕੱਪੜਿਆਂ ਨੂੰ ਲੈ ਕੇ ਵੀ ਮੀਮਜ਼ ਬਣੇ ਨੇ। ਤੇ ਸਾਨੂੰ ਉਹ ਜ਼ਿਆਦਾ ਚੰਗੇ ਲੱਗਦੇ ਆ।
ਹੂੰ
ਮਤਲਬ ਮਸਲਾ ਇਹ ਹੈ ਕਿ ਜਿਹੜਾ ਸਾਡੇ ਦੇਸ਼ ਦਾ ਨਾਂ ਵਧਾ ਰਿਹਾ, ਜਿਹੜਾ ਸਾਡੇ ਸੂਬੇ ਦਾ ਨਾਂ ਵਧਾ ਰਿਹਾ।
ਹੂੰ ਐਗਜ਼ੈਕਟਲੀ।
ਇਹ ਜਿਹੜੀ ਸ਼ਿਕਾਇਤ ਪਾਈ ਗਈ ਸੀ, ਚੰਡੀਗੜ੍ਹ ਦੇ ਇੱਕ ਪ੍ਰੋਫੈਸਰ ਨੇ, ਪੰਡਤ ਰਾਉਤ ਨੇ, ਇਸ ਵਾਰ ਉਹਨਾਂ ਦੇ ਵੱਲੋਂ ਪਾਈ ਗਈ ਸੀਗੀ।
ਹੂੰ
ਉਹ ਭਾਈ ਸਾਹਿਬ ਆਪ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ ਤੇ ਪੰਜਾਬੀ ਦਾ ਪ੍ਰਚਾਰ ਕਰਦੇ ਨੇ, ਸਿਰ ਦੇ ਉੱਤੇ ਬੋਰਡ ਲੈ ਕੇ ਪੰਜਾਬੀ ਦਾ ਪ੍ਰਚਾਰ ਕਰਦੇ ਨੇ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਮੈਂ ਕਹਿੰਦਾ ਬੜੇ ਸਹੀ ਗੱਲ ਕੀਤੀ ਉਹਨਾਂ ਨੇ ਕਿ ਅਸਲਾ ਦਾਰੂ ਦੇ ਗਾਣੇ ਨਹੀਂ ਕਰਨੇ ਚਾਹੀਦੇ।
ਹੂੰ
ਪਰ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਕਿ ਫਿਰ ਉੱਥੇ ਸਿਰਫ ਤੁਸੀਂ ਪੰਜਾਬ ਦੇ, ਦੇਸ਼ ਦੇ ਸਿੰਗਰ ਨਾ ਤੁਸੀਂ ਕਰੋ, ਠੀਕ ਹੈ।
ਹੂੰ
ਅਸੀਂ ਮੂਸੇ ਵਾਲੇ ਦਾ ਵੀ ਵਿਰੋਧ ਕਰਦੇ ਸੀ। ਮੂਸੇ ਵਾਲੇ ਨੇ ਉਹ ਭਾਈ ਸਾਹਿਬ ਲਈ ਇੱਕ ਗਾਣਾ ਵੀ ਗਾਇਆ ਸੀ, ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕਿਉਂ ਕਾਸ ਤੋਂ। ਉਹੀ ਬੰਦਾ ਹੈ ਜਿਹਨੇ ਦਲਜੀਤ ਦੇ ਸ਼ੋਅ 'ਚ ਕੰਪਲੇਂਟ ਪਾਈ ਸੀਗੀ।
ਹੂੰ
ਫਿਰ ਅਸੀਂ ਅੱਜ ਰੋਂਦੇ ਆ ਕਿ ਸਿੱਧੂ ਮੂਸੇਵਾਲਾ ਸਾਨੂੰ ਤਾਂ ਬਿਲਬੋਰਡ ਤੱਕ ਲੈ ਕੇ ਗਿਆ, ਹਾਲੀਵੁੱਡ ਵਾਲਿਆਂ ਨੂੰ ਮੂਸਾ ਪਿੰਡ ਆਉਣ ਲਾਤਾ ਉਹਨੇ, ਤੇ ਅੱਜ ਸਾਨੂੰ ਉਹ ਚੰਗਾ ਲੱਗ ਰਿਹਾ, ਜਦੋਂ ਉਹ ਸੀਗਾ ਉਦੋਂ ਸਾਨੂੰ ਮਾੜਾ ਲੱਗ ਰਿਹਾ ਸੀ। ਤੇ ਸਾਨੂੰ ਵਿਰੋਧ ਤੇ ਪ੍ਰਸ਼ੰਸਾ ਦੋਵੇਂ ਬਰਾਬਰ ਦੀਆਂ ਕਰਨੀਆਂ ਚਾਹੀਦੀਆਂ ਨੇ। ਹਾਲਾਂਕਿ ਦਿਲਜੀਤ ਨੇ ਜਵਾਬ ਦੇ ਦਿੱਤਾ। ਮੈਂ ਆਪਣੇ ਜਦ ਦੀ ਮੈਂ ਸੁਰਤ ਸੰਭਾਲੀ ਹੈ, ਦਿਲਜੀਤ ਨੂੰ ਸੁਣਦਾ ਆ ਰਿਹਾ, ਮੈਂ ਅੱਜ ਪਹਿਲੀ ਵਾਰ ਸੁਣਿਆ ਹੈਦਰਾਬਾਦ ਕਨਸਰਟ ਤੇ 15 ਤਰੀਕ ਨੂੰ ਕਿ ਦਿਲਜੀਤ ਨੇ ਕਿਸੇ ਕੰਟਰੋਵਰਸੀ ਤੇ ਰਿਪਲਾਈ ਕਰਿਆ ਹੋਵੇ। ਨਹੀਂ ਤਾਂ ਦਿਲਜੀਤ ਦੇ ਨਾਲ ਕਿਹੜੇ ਇਲੂਮੀਨਾਟੀ, ਕਿਹੜੇ ਕਿਹੜੀਆਂ ਸੰਸਥਾਵਾਂ ਦੇ ਨਾਮ ਜੋੜੇ, ਦਿਲਜੀਤ ਨੇ ਕਦੇ ਇਸ ਚੀਜ਼ਾਂ ਦਾ ਰਿਪਲਾਈ ਸਟੇਜ ਤੋਂ ਨਹੀਂ ਕੀਤਾ।
ਨਹੀਂ ਕੀਤਾ।
ਪਰ ਉਹਨੇ ਇਸ ਚੀਜ਼ ਦਾ ਰਿਪਲਾਈ ਕੀਤਾ, ਇਹਦਾ ਮਤਲਬ ਉਹਦੇ ਮਨ ਦੇ ਉੱਤੇ ਠੇਸ ਤਾਂ ਪਹੁੰਚੀ ਹੈ, ਕਿਉਂਕਿ ਦਿਲਜੀਤ ਬੜੇ ਸਾਲਾਂ ਬਾਅਦ ਇੰਡੀਆ 'ਚ ਸ਼ੋਅ ਲਾ ਰਿਹਾ ਹੈ। ਜਿਹੜਾ ਇਹਨੇ ਪਹਿਲਾਂ ਵੀ ਸ਼ੋਅ ਲਾਇਆ ਸੀਗਾ ਇੰਡੀਆ ਦੇ ਵਿੱਚ, ਉਹ ਅੰਬਾਨੀਆਂ ਦੇ ਵਿਆਹ 'ਚ ਲਾਇਆ ਸੀ। ਉਹਨੇ ਆਮ ਜਨਤਾ ਦੇ ਲਈ ਸ਼ੋਅ ਨਹੀਂ ਸੀ ਲਾਇਆ, ਉਹ ਅੰਬਾਨੀਆਂ ਦੇ ਵਿੱਚ ਸੈਲੀਬ੍ਰਿਟੀਆਂ ਦੇ ਲਈ, ਸਟਾਰਸ ਦੇ ਲਈ ਸ਼ੋਅ ਲਾਇਆ ਸੀ। ਹੁਣ ਜਦੋਂ ਆਮ ਲੋਕਾਂ ਦੇ ਕੋਲ ਜਾ ਕੇ ਸ਼ੋਅ ਲਾ ਰਿਹਾ ਆ, ਤੁਸੀਂ ਇੱਕ ਦੇਖਿਓ ਪ੍ਰੋਪੇਗੈਂਡਾ ਵੀ ਚਲਾ ਰਹੇ ਆ ਨਾਲ ਦੇ ਨਾਲ। ਮੈਂ ਕੱਲ੍ਹ ਪਰਸੋਂ ਰੀਲ ਦੇਖ ਰਿਹਾ ਸੀ ਇੰਸਟਾਗ੍ਰਾਮ ਤੇ, ਉਹ ਜਿਹੜੇ ਡਰੈਸਾਂ ਭੇਜਦਾ ਆ, ਮਤਲਬ ਜਿੱਦਾਂ ਸ਼ੋਅ 'ਚ ਕੋਟ ਲਾ ਕੇ ਸੁੱਟਦਾ, ਉਹਨੇ ਕੋਈ ਐਨਕਾਂ ਲਾ ਕੇ ਸੁੱਟਤੀਆਂ, ਉਹਨੂੰ ਵੀ ਹਿੰਦੂ ਸਿੱਖ ਨਾਲ ਜੋੜਿਆ ਜਾ ਰਿਹਾ ਹੈ। ਮਤਲਬ ਇਸ ਤਰੀਕੇ ਦੇ ਨਾਲ ਪ੍ਰੋਪੇਗੈਂਡਾ, ਇਸ ਤਰੀਕੇ ਦੇ ਨਾਲ ਏਜੰਡਾ ਚਲਾਇਆ ਜਾ ਰਿਹਾ, ਸਾਜ਼ਿਸ਼ਾਂ ਹੋ ਰਹੀਆਂ ਆ। ਦੇਖੋ, ਦਿਲਜੀਤ ਨੇ ਤਾਂ ਨਹੀਂ ਸ਼ੋਅ ਦੀਆਂ ਟਿਕਟਾਂ ਆਨਲਾਈਨ ਕੀਤੀਆਂ ਸੀ, ਦਿਲਜੀਤ ਤਾਂ ਨਹੀਂ ਖੋਹ ਕੇ ਲੱਖ ਲੱਖ, 20 20, 25 25 ਹਜ਼ਾਰ ਚ ਵੇਚ ਰਿਹਾ ਆ। ਹੁਣ ਕੋਈ ਹੋਰ ਹਾਲੀਵੁੱਡ ਸਿੰਗਰ ਆ ਰਿਹਾ, ਉਹਦੀ ਕਹਿੰਦੇ ਜੀ 1-1 ਲੱਖ ਦੀ ਟਿਕਟ ਹੈ। ਉਹ ਹੁਣ ਬਲੈਕ ਦੀ ਹੈ, ਵਾਈਟ ਦੀ ਹੈ, ਬਾਅਦ ਦੀਆਂ ਗੱਲਾਂ ਨੇ, ਪਰ ਵਿਕ ਤਾਂ ਰਹੀਆਂ ਨੇ ਨਾ। ਤੇ ਅਸੀਂ ਉਧਰਲੇ ਬੰਨੇ ਨਹੀਂ ਜਾ ਰਹੇ, ਅਸੀਂ ਵੈਸਟਰਨ ਦੇ ਵੱਲ ਨਹੀਂ ਜਾ ਰਹੇ, ਜਿਹੜੇ ਪੰਜਾਬ ਦੇ ਨਾ ਸਾਡਾ ਕਲਚਰ ਸਮਝਦੇ ਆ, ਨਾ ਸਾਡੀ ਭਾਸ਼ਾ ਸਮਝਦੇ ਆ। ਬਸ ਅਸੀਂ ਉਹਨਾਂ ਦਾ ਰੰਗ ਦੇਖ ਕੇ ਉਹਨਾਂ ਦੇ ਬਸ ਉਹ ਕਿ ਹਾਂਜੀ ਇਹ ਵਰਲਡ ਸੈਂਸੇਸ਼ਨ ਹੈ। ਵਰਲਡ ਸੈਂਸੇਸ਼ਨ ਅੱਜ ਦੇ ਟਾਈਮ ਦੇ ਵਿੱਚ ਦਿਲਜੀਤ ਵੀ ਹੈ। ਸੋ ਮੈਨੂੰ ਲੱਗਦਾ ਹੈ ਕਿ ਬਿਲਕੁਲ ਜੋ ਮੰਗਾਂ ਰੱਖੀਆਂ ਗਈਆਂ ਵਾਜਬ ਨੇ। ਤੁਸੀਂ ਦਾਰੂ, ਕਿਉਂਕਿ ਸੈਸ਼ਨ, ਜੇ ਅੱਜ ਤੁਸੀਂ ਵਰਲਡ ਸੈਸ਼ਨ ਬਣ ਗਏ ਹੋ ਤੇ ਤੁਹਾਨੂੰ ਦਾਰੂ ਨਹੀਂ ਪ੍ਰਮੋਟ ਕਰਨੀ ਚਾਹੀਦੀ। ਪਰ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਵੀ ਇਹ ਸੋਚਣਾ ਚਾਹੀਦਾ ਤੇ ਕੰਪਲੇਂਟ ਕਰਨ ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਦਿਲਜੀਤ ਸਾਡੇ ਲਈ ਸੌਫਟ ਕਾਰਨਰ ਬਣ ਗਿਆ, ਅਸੀਂ ਟਾਰਗੇਟ ਕਰ ਰਹੇ ਹਾਂ। ਸਾਨੂੰ ਸਰਕਾਰਾਂ ਨਾਲ ਮੱਥਾ ਲਾਉਣ 'ਚ ਡਰ ਲੱਗਦਾ। ਸਾਨੂੰ ਫਿਰ ਸ਼ੁਰੂਆਤ ਸ਼ੁਰੂਆਤ ਤੋਂ ਕਰਨੀ ਚਾਹੀਦੀ ਹੈ, ਫਿਰ ਅਸੀਂ ਕਿਸੇ ਨੂੰ ਕਹਿਣ ਲਾਇਕ ਹੋ ਜਾਂਦੇ ਹਾਂ।
ਜੀ ਬਿਲਕੁਲ। ਤਾਂ ਦਿਲਜੀਤ ਦੁਸਾਂਝ, ਜਿਨ੍ਹਾਂ ਦਾ ਇੱਕ ਪਾਸੇ ਬੀਜੇਪੀ ਦੇ ਵੱਲੋਂ ਸਮਰਥਨ ਵੀ ਕੀਤਾ ਜਾ ਰਿਹਾ, ਦੂਜੇ ਪਾਸੇ ਬੀਜੇਪੀ ਦੇ ਵੱਲੋਂ ਹੀ ਵਿਰੋਧ ਵੀ ਕੀਤਾ ਜਾ ਰਿਹਾ, ਤਾਂ ਤੁਹਾਡਾ ਇਸ ਉੱਤੇ ਕੀ ਤਰਕ ਹੈ, ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਤਾਂ ਫਰਕ ਤਾਂ ਜ਼ਰੂਰ ਪੰਜਾਬੀਆਂ ਨੂੰ ਪਿਆ ਹੈ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ